ਹਾਂਜੀ ਵੀਰੇ, ਕੀ ਹਾਲ ਚਾਲ ਆ ਜੀ? ਵੀਰੇ, ਅੱਜ ਵੀਡੀਓ ਬਣਾਉਣ ਜਾ ਰਹੇ ਹਾਂ ਆਪਾਂ ਪਿਛਲੀ ਵੀਡੀਓ ਦੇ ਸੰਬੰਧ ਦੇ ਵਿੱਚ, ਜਿਹੜੀ ਵੀਡੀਓ ਦੇ ਵਿੱਚ ਇੱਕ ਉਹ ਬਿੱਜੂ ਜਿਹਾ ਕਹਿ ਰਿਹਾ ਸੀ ਕਿ ਰੁਪਿੰਦਰ ਗਾਂਧੀ ਨੂੰ ਅਸੀਂ ਮਾਰਿਆ, ਰੁਪਿੰਦਰ ਗਾਂਧੀ ਨੂੰ ਮੈਂ ਮਾਰਿਆ। ਉਹ ਕਹਿੰਦਾ ਨਹੀਂ ਸੀ ਬਿੱਜੂ ਜਿਹਾ, ਜਿਵੇਂ ਕਹਿੰਦੇ ਜਾਤ ਦੀ ਕੋਹੜ ਕਿੱਲ ਦੀ ਸ਼ਤੀਰਾਂ ਨੂੰ ਜੱਫੇ। ਸੋ ਇੱਥੇ ਗਲਤੀ ਪੱਤਰਕਾਰ ਸਾਹਿਬ ਦੀ ਵੀ ਆ। ਮਿੱਟੀ ਚੈਨਲ ਵਾਲਾ ਮੇਰਾ ਵੀਰ ਆ ਪੱਤਰਕਾਰ, ਬਹੁਤ ਸੁਲਝਿਆ ਹੋਇਆ ਪੱਤਰਕਾਰ ਆ, ਪਰ ਇੱਥੇ ਪਤਾ ਨਹੀਂ ਉਹਨੇ ਕਿਉਂ ਇਹੋ ਜਿਹਾ ਬਿੱਜੂ ਪੁਣਾ ਕਰਤਾ। ਸੋ ਵੀਰੇ, ਦੇਖ ਲਈਦਾ ਪਹਿਲਾਂ ਕਿ ਬੰਦਾ ਕਿਹੋ ਜਿਹਾ, ਕਿਹੋ ਜਿਹਾ ਨਹੀਂ। ਉਹ ਬੰਦੇ ਦਾ ਮਾਫੀਨਾਮਾ ਆਇਆ, ਤੁਹਾਨੂੰ ਮੈਂ ਔਨ ਰਿਕਾਰਡ ਉਹਦਾ ਮਾਫੀਨਾਮਾ ਸੁਣਾਉਣ ਜਾ ਰਿਹਾ, ਆਹ ਦੇਖ ਲਿਓ। ਉਹਨੇ ਬਕਾਇਦਾ ਮਾਫੀ ਮੰਗੀ ਆ ਕਿ ਭਾਈ ਮੈਂ ਡਿਪਰੈਸ਼ਨ ਦਾ ਮਰੀਜ਼ ਆ, ਮੇਰੇ ਤੋਂ ਇਹੋ ਜਿਹੀ ਗਲਤੀ ਹੁੰਦੀ ਰਹਿੰਦੀ ਆ, ਪਰ ਕੋਸ਼ਿਸ਼ ਕਰੂੰ ਅੱਗੇ ਤੇ ਮੈਂ ਇਹੋ ਜਿਹੀ ਗਲਤੀ ਨਹੀਂ ਕਰੂੰ। ਸੋ ਪੱਤਰਕਾਰ ਸਾਹਿਬ, ਦੇਖ ਲਈਦਾ, ਸਮਾਂ ਸਥਾਨ ਵੀ ਦੇਖ ਲਈਦਾ। ਤੁਸੀਂ ਬਹੁਤ ਸੁਲਝੇ ਹੋਏ ਪੱਤਰਕਾਰ ਹੋ। ਪਹਿਲੀ ਗੱਲ ਤਾਂ ਤੁਸੀਂ ਉਸ ਜਗ੍ਹਾ ਤੇ ਗੈਂਗਸਟਰ ਦੀਆਂ ਗੱਲਾਂ ਹੀ ਨਹੀਂ ਕਰਦੇ ਚੱਜ ਦੇ ਸੀ। ਦੂਜੀ ਗੱਲ, ਤੁਸੀਂ ਇਹ ਤਾਂ ਦੇਖ ਲੈਂਦੇ ਵੀ ਜੇ ਗੈਂਗਸਟਰ ਦੀ ਗੱਲ ਕਰਨ ਲੱਗੇ ਵੀ ਸਾਹਮਣੇ ਵਾਲੇ ਦੀ ਬੂਥੀ ਹੈ ਗੈਂਗਸਟਰ ਵਾਲੀ, ਹੈ ਤਾਂ ਉਹ ਸਿਰੇ ਦਾ ਚੋਰ। ਮੈਂ ਗੱਲ ਕਰਨ ਜਾ ਰਿਹਾ ਜੁਗਨੀ ਦੀ, ਹੈ ਨਹੀਂ ਉਹ ਚੋਰ ਜਿਹਾ ਜਿਹੜਾ ਕਹਿੰਦਾ ਰੁਪਿੰਦਰ ਗਾਂਧੀ ਨੂੰ ਮੈਂ ਮਾਰਿਆ, ਰੁਪਿੰਦਰ ਗਾਂਧੀ ਨੂੰ ਅਸੀਂ ਮਾਰਿਆ, ਮੈਂ ਭਲਵਾਨ ਗਰੁੱਪ ਸੀਗਾ, ਉਹ ਕਹਿ ਰਿਹਾ ਨਾ, ਉਹਨੇ ਮਾਫੀ ਮੰਗੀ ਆ ਬਕਾਇਦਾ। ਸੋ ਪੱਤਰਕਾਰ ਸਾਹਿਬ, ਦੇਖ ਲਿਆ ਕਰੋ ਪਹਿਲਾਂ ਉਹਦੀ ਆਹ ਮਾਫੀ ਵਾਲੀ ਵੀਡੀਓ ਦੇਖੋ ਯਾਰ।
ਹੈਲੋ ਲਵਲੀ ਭਰਾ, ਸੌਰੀ ਵੀਰੇ, ਮੈਂ ਯਾਰ ਮੇਰੇ ਤੋਂ ਉੱਚਾ ਨੀਵਾਂ ਬੋਲਿਆ ਗਿਆ ਗਾਂਧੀ ਬਾਰੇ, ਮੈਂ ਗਲਤੀ ਮੰਨਦਾ ਵੀਰੇ। ਪਤਾ ਕੀ ਹੈ, ਮੈਂ ਥੋੜ੍ਹਾ ਡਿਪਰੈਸ਼ਨ 'ਚ ਰਹਿ ਰਿਹਾ ਥੋੜ੍ਹਾ ਜਿਹਾ ਨਾ, ਹਸਪਤਾਲ 'ਚ ਐਡਮਿਟ ਸੀਗਾ, ਡਿਪਰੈਸ਼ਨ ਸੀਗਾ। ਉਸ ਦਿਨ ਮੈਨੂੰ ਫੋਨ ਆਇਆ, ਮੈਂ ਕਹਿਣਾ ਆਪਣੇ ਭਾਈਆਂ ਬਾਰੇ ਸੀਗਾ, ਸਾਲੇ ਨਸ਼ੇੜੀ ਨੇ ਸਾਰੇ ਹੀ, ਚਾਰੇ ਪੰਜੇ ਇਕੱਠੇ ਹੋ ਕੇ ਪੈ ਗਏ ਸੀ ਮੈਨੂੰ, ਅਤੇ ਉਹ ਨਸ਼ੇੜੀ ਨੇ ਅਤੇ ਸਾਲੇ ਉਹ ਤਾਂ ਭੈਣ ਉਹ ਤਾਂ ਡਰਦੇ ਨੇ ਮੇਰੇ ਤੋਂ, ਡਰਪੋਕ ਨੇ ਸਾਲੇ, ਇੰਨੇ ਜੋਗੇ ਹੈ ਨਹੀਂ, ਉਹ ਇਕੱਠੇ ਹੋ ਕੇ ਪੈ ਗਏ ਸੀ ਮੈਨੂੰ। ਮੈਂ ਉਹਨਾਂ ਬਾਰੇ ਕਹਿਣਾ ਸੀਗਾ ਵੀ ਉਹ ਸਾਲੇ ਡਰਪੋਕ ਨੇ, ਨਸ਼ੇੜੀ ਨੇ, ਸਮੈਕੀਏ ਨੇ, ਉਹ ਨੇ ਸਾਲੇ, ਉਹ ਮੈਨੂੰ ਵੀ ਤੰਗ ਕਰਦੇ ਨੇ, ਮੈਨੂੰ ਕਹਿੰਦੇ ਨੇ ਵੀ ਤੂੰ ਵੀ ਸੁਧਰ ਗਿਆ ਕਿਵੇਂ, ਸੁਧਰ ਗਿਆ ਕਿਵੇਂ, ਚੰਗੇ ਪਾਸੇ ਲੱਗ ਗਿਆ। ਮੈਂ ਵੀਰੇ ਉਹਨਾਂ ਦੀ ਗੱਲਬਾਤ ਕਰਦਾ ਕਰਦਾ ਵੀਰੇ ਮੈਂ ਹੋਰ ਪਾਸੇ ਨੂੰ ਲੈ ਗਿਆ ਸੀ ਗੱਲ, ਕਿਉਂਕਿ ਡਿਪਰੈਸ਼ਨ ਸੀਗਾ ਥੋੜ੍ਹਾ ਜਿਹਾ, ਠੀਕ ਨਹੀਂ ਸੀ ਵੀਰੇ ਮੈਂ। ਡਿਪਰੈਸ਼ਨ ਦੀ ਦਵਾਈ ਵੀ ਖਾ ਰਿਹਾ ਵੀਰੇ ਮੈਂ। ਇਸ ਕਰਕੇ ਵੀਰੇ ਮੈਂ ਦਵਾਈ, ਮੈਨੂੰ ਜਿਹਨੂੰ ਮਰਜ਼ੀ ਪੁੱਛ ਲੈ, ਡਿਪਰੈਸ਼ਨ ਦੀ ਦਵਾਈ ਖਾ ਰਿਹਾ ਮੈਂ। ਆਪਣੇ ਆਪ 'ਚ ਨਹੀਂ, ਮੈਂ ਠੀਕ ਨਹੀਂ ਹੈਗਾ। ਤਾਂ ਵੀਰੇ ਮੈਂ ਸੌਰੀ, ਮੈਂ ਗਲਤੀ ਮੰਨਦਾ, ਮੇਰੇ ਤੋਂ ਗਲਤੀ ਹੋਈ ਹੈ। ਗਾਂਧੀ ਆਪਣਾ ਭਾਈ ਹੈ ਵੀਰੇ, ਜੇ ਉਹਦੇ ਬਾਰੇ ਉੱਚਾ ਨੀਵਾਂ ਬੋਲਿਆ ਗਿਆ ਤਾਂ ਮੈਂ ਗਲਤੀ ਮੰਨਦਾ, ਸੌਰੀ ਵੀਰੇ। ਹੈਂ, ਤੇਰਾ ਭਰਾ, ਤੇਰਾ ਵੱਡਾ ਵੀਰ, ਤੇਰਾ ਛੋਟਾ ਵੀਰ ਗੁਰਵਿੰਦਰ ਸਿੰਘ ਜੁਗਨੀ। ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਦੇਖ ਲਈ ਵੀਰੇ, ਆਹ ਔਕਾਤ ਆ ਯਾਰ ਇਹ ਲੋਕਾਂ ਦੀ, ਸਮਝ ਗਿਆ। ਸੋ ਪੱਤਰਕਾਰ ਸਾਹਿਬ, ਤੁਸੀਂ ਬਹੁਤ ਸੁਲਝੇ ਹੋਏ ਪੱਤਰਕਾਰ ਹੋ, ਮਿੱਟੀ ਚੈਨਲ ਵਾਲਿਓ, ਤੁਹਾਡੀਆਂ ਵੀਡੀਓ ਅਕਸਰ ਬਹੁਤ ਵਧੀਆ ਹੁੰਦੀਆਂ ਨੇ। ਸੋ ਗੁਰੇਜ਼ ਕਰੋ ਇਹੋ ਜਿਹਾ ਕੁਛ ਕਰਨ ਤੋਂ ਪਹਿਲਾਂ। ਸੋ ਆਸ ਕਰਦੇ ਹਾਂ ਕਿ ਤੁਹਾਡਾ ਜਵਾਬ ਆਊ ਇਸ ਦੇ ਸੰਬੰਧ ਦੇ ਵਿੱਚ, ਕਿਉਂਕਿ ਉਹ ਸਾਹਮਣੇ ਦੀ ਬੂਥੀ ਦਾ ਦੇਖੋ, ਤੁਹਾਨੂੰ ਲੱਗਦਾ ਉਹ ਕਿਸੇ ਪਾਸੋਂ ਗੈਂਗਸਟਰ? ਸੋ ਪੱਤਰਕਾਰ ਸਾਹਿਬ, ਐਵੇਂ ਨਾ ਥਾਂ ਤੋਂ ਅਲਖ ਜਗਾਇਆ ਕਰੋ, ਕਿਰਪਾ ਕਰਕੇ ਸਮਾਂ ਸਥਾਨ ਦੇਖ ਲਿਆ ਕਰੋ ਵੀ ਜਿੱਥੇ ਅਲਖ ਜਗਾ ਰਹੇ ਹੋ ਕੋਈ ਸਾਧਾਂ ਦਾ ਡੇਰਾ ਤਾਂ ਨਹੀਂ, ਦੇਖ ਲਈਦਾ। ਐਵੇਂ ਨਾ ਉੱਪਰੋਂ ਉੱਪਰੋਂ ਮਲਾਈ ਜਿਹੀ ਝਾੜਿਆ ਕਰੋ, ਸੋਚਿਆ ਕਰੋ ਕੁਛ। ਸਾਹਮਣੇ ਤਾਂ ਬਹੁਤ ਡੀਂਗਾਂ ਮਾਰੂ। ਹੁਣ ਇਹ ਜਿਹੇ ਬਿੱਜੂ ਤਾਂ ਅਸਮਾਨ ਨੂੰ ਟਾਕੀਆਂ ਲਾਉਂਦੇ ਹੁੰਦੇ ਨੇ, ਦੱਸੋ ਕੀ ਕਰੋਗੇ? ਇਹ ਤਾਂ ਜਿੱਥੇ ਵੀ ਦੇਖਦਾ ਉੱਥੇ ਹੀ ਕਹਿ ਦਿੰਦਾ ਕਿ ਗਾਂਧੀ ਨੂੰ ਅਸੀਂ ਮਾਰਿਆ ਸੀ, ਠੀਕ ਆ ਕਿ ਨਹੀਂ? ਤੇ ਬਾਅਦ ਚ ਮਾਫੀਆਂ ਮੰਗੀ ਜਾਂਦਾ। ਡਿਪਰੈਸ਼ਨ ਦੇ ਮਰੀਜ਼ ਤਾਂ ਤੁਹਾਨੂੰ ਅਕਸਰ ਮਿਲਦੇ ਹੀ ਰਹਿੰਦੇ ਹੋਣਗੇ ਅੱਜ ਕੱਲ੍ਹ। ਸੋ ਇਹ ਤੁਸੀਂ ਪਛਾਣਨਾ ਵੀ ਸਾਹਮਣੇ ਵਾਲਾ ਕਿਹੋ ਜਿਹਾ। ਤੇ ਚਲੋ ਬੰਦਾ ਪਛਾਣਨ 'ਚ ਤੁਹਾਡੇ ਤੋਂ ਗਲਤੀ ਹੋ ਸਕਦੀ ਆ, ਪਰ ਮੇਰੇ ਵੀਰੇ ਸਮਾਂ ਸਥਾਨ ਤਾਂ ਦੇਖ ਲਓ ਭਾਈ ਬਣ ਕੇ, ਸਮਾਂ ਸਥਾਨ ਤਾਂ ਦੇਖ ਲਓ ਤੁਸੀਂ ਵੀ ਕਿੱਥੇ ਫਿਰਦੇ ਆ ਆਪਾਂ। ਇਹ ਵੈਸੇ ਮੈਨੂੰ ਉਮੀਦ ਨਹੀਂ ਤੁਹਾਡੇ ਤੋਂ ਵੀ ਤੁਸੀਂ ਐਡੀ ਬੜੀ ਗਲਤੀ ਕਰੋਗੇ। ਸੋ ਐਨੀਵੇਜ਼ ਦੇਖ ਲਿਆ ਜੀ ਤੁਸੀਂ। ਸੋ ਇਹੋ ਜਿਹੇ ਬਿੱਜੂ ਤੇ ਕਦੇ ਵੀ ਯਕੀਨ ਨਾ ਕਰੋ, ਇਹੋ ਜਿਹੇ ਬਿੱਜੂ ਅਕਸਰ ਹੀ ਮਿਲਦੇ ਰਹਿੰਦੇ ਨੇ, ਇਹਨਾਂ ਨੂੰ ਇਗਨੋਰ ਕਰਿਆ ਕਰੋ, ਜਿਹਨਾਂ ਨੂੰ ਕਹਿੰਦੇ ਨੇ ਕਿ ਜਾਤ ਦੀ ਕੋੜ੍ਹ ਕਿੱਲੀ ਸ਼ਤੀਰਾਂ ਨੂੰ ਜੱਫੇ। ਸੋ ਕਮੈਂਟ ਕਰਕੇ ਦੱਸਿਓ ਦੋਸਤੋ ਕਿ ਪੱਤਰਕਾਰ ਸਾਹਿਬ ਨੂੰ ਮਾਫੀ ਮੰਗਣੀ ਚਾਹੀਦੀ ਹੈ ਕਿ ਨਹੀਂ ਚਾਹੀਦੀ। ਧੰਨਵਾਦ ਦੋਸਤੋ।